ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਛੋਟੀ ਛੋਟੀ ਬੁਣਾਈ ਬਣਦੀ ਹੈ, ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਆਪਾਂ ਚਾਰ ਕੁੰਡੇ ਜਿਹੜੇ ਵਾਧੂ ਰੱਖਾਂਗੇ, ਠੀਕ ਹੈ। ਜਿਵੇਂ ਤਿੰਨ ਸਾਰੀ ਸਿਲਾਈ ਤੇ ਤਿੰਨ ਤਿੰਨ ਤਿੰਨ, ਲਾਸਟ ਤੇ ਚਾਰ ਕੁੰਡੇ ਵਾਧੂ ਰੱਖ ਲਾਂਗੇ, ਡਿਜ਼ਾਈਨ ਸੈੱਟ ਹੋ ਜਾਂਦਾ। ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਬਾਰਡਰ ਤੁਸੀਂ ਕੋਈ ਵੀ ਬਣਾ ਲੈਣਾ ਜੋ ਵੀ ਤੁਹਾਨੂੰ ਪਸੰਦ ਹੋਵੇ। ਦੇਖੋ ਇੱਥੇ ਮੈਂ ਇੱਕ ਉਲਟੇ ਸਿੱਧੇ ਦਾ ਬਾਰਡਰ ਬਣਾਇਆ, ਉਸ ਤੋਂ ਬਾਅਦ ਇੱਕ ਦੋ ਤਿੰਨ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਇਹਦੇ ਉੱਪਰ ਹੀ ਮੈਂ ਤੁਹਾਨੂੰ ਡਿਜ਼ਾਈਨ ਜਿਹੜਾ ਬਣਾ ਕੇ ਦਿਖਾਉਂਗੀ। ਮੰਨ ਲਓ ਤੁਸੀਂ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰ ਰਹੇ ਹਾਂ, ਠੀਕ ਹੈ। ਤਾਂ ਪਹਿਲੀ ਸਿਲਾਈ ਦੇਖੋ ਇਸ ਤਰ੍ਹਾਂ ਸ਼ੁਰੂ ਕਰਾਂਗੇ ਆਪਾਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਚਾਰ ਕੁੰਡੇ ਜਿਹੜੇ ਮੈਂ ਵਾਧੂ ਰੱਖੇ ਆ, ਦੋਨਾਂ ਕੰਨੀਆਂ ਤੇ ਦੋ ਦੋ ਕੁੰਡੇ ਵਾਧੂ ਆ, ਤਾਂ ਦੂਸਰਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਅੱਗੇ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ ਆਪਣਾ। ਪਹਿਲਾਂ ਆਪਾਂ ਫਸਟ ਰੋ ਆ ਜਿਹੜੀ ਡਿਜ਼ਾਈਨ ਦੀ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ, ਠੀਕ ਹੈ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ। ਕੋਈ ਵੀ ਤੁਸੀਂ ਬਾਰਡਰ ਬਣਾਇਆ, ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਸਾਰੀ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ, ਜਿੰਨੇ ਵੀ ਤੁਸੀਂ ਕੁੰਡੇ ਲਏ ਹੋਣਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਥੋੜਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਇੱਕ ਸਿਲਾਈ ਹੈ ਜਿਹੜੀ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ ਇਸ ਤਰ੍ਹਾਂ ਸਿੱਧੀ ਸਾਈਡ ਤੋਂ। ਹੁਣ ਆ ਗਏ ਆਪਾਂ ਰੋਂਗ ਸਾਈਡ ਤੇ। ਰੋਂਗ ਸਾਈਡ ਤੋਂ ਡਿਜ਼ਾਈਨ ਦੀ ਦੂਸਰੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਦੂਸਰੀ ਸਿਲਾਈ ਹੈ ਡਿਜ਼ਾਈਨ ਦੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਉਂਦੀ ਰਵਾਂ, ਠੀਕ ਹੈ। ਰੋਂਗ ਸਾਈਡ ਤੋਂ ਦੂਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ।
ਤੀਸਰੀ ਸਿਲਾਈ ਬਣਾਵਾਂਗੇ ਆਪਾਂ ਰਾਈਟ ਸਾਈਡ ਤੋਂ, ਡਿਜ਼ਾਈਨ ਦੀ ਤੀਸਰੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਦੂਸਰਾ ਵੀ ਕੁੰਡਾ ਵਾਧੂ ਹੈ ਮੇਰੇ ਕੋਲ, ਮੈਂ ਸਿੱਧਾ ਬੁਣੂੰਗੀ, ਠੀਕ ਹੈ। ਹੁਣ ਅੱਗੇ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਚੱਲੂਗਾ, ਇੱਕ, ਦੋ, ਤਿੰਨ। ਤੀਸਰਾ ਕੁੰਡਾ ਜਿਹੜਾ ਇਹ ਦੋ ਕੁੰਡਿਆਂ ਦੀ ਆਪਾਂ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਦੂਸਰਾ ਸਿੱਧਾ। ਜਦੋਂ ਆਪਾਂ ਕੁੰਡਾ ਉੱਪਰ ਦੀ ਸੁੱਟਤਾ, ਇੱਕ ਕੁੰਡਾ ਆਪਣਾ ਘਟ ਜਾਂਦਾ, ਫਿਰ ਆਪਾਂ ਇੱਕ ਸਿੱਧਾ ਬਣਾਇਆ, ਥ੍ਰੈਡ ਅੱਗੇ ਕਰਕੇ ਜਾਲੀ ਬਣਾਈ ਤੇ ਕੁੰਡਾ ਬਣ ਜਾਂਦਾ, ਫਿਰ ਅਗਲਾ ਸਿੱਧਾ, ਠੀਕ ਹੈ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਆਪਣੇ ਪੂਰੇ ਹੋ ਜਾਂਦੇ ਆ। ਦੇਖੋ ਜਿਹੜੀ ਜਾਲੀ ਹੈ ਬਹੁਤ ਹੀ ਛੋਟੀ ਛੋਟੀ ਬਣਦੀ ਹੈ, ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਜਾਲੀ ਬਣੀ ਹੈ। ਉਸ ਤੋਂ ਬਾਅਦ ਫਿਰ ਤਿੰਨ ਕੁੰਡਿਆਂ ਤੇ ਡਿਜ਼ਾਈਨ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ। ਤੀਸਰਾ ਕੁੰਡਾ ਜਿਹੜਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟਣਾ ਇਸ ਤਰ੍ਹਾਂ, ਠੀਕ ਹੈ। ਫਿਰ ਇੱਕ ਕੁੰਡਾ ਆਪਾਂ ਬਣਾ ਲੈਣਾ ਸਿੱਧਾ, ਥ੍ਰੈਡ ਕਰਨਾ ਅੱਗੇ, ਜਿਹੜਾ ਕੁੰਡਾ ਆਪਣਾ ਘਟਿਆ ਉਹ ਪੂਰਾ ਹੋ ਜਾਂਦਾ, ਫਿਰ ਦੂਸਰਾ ਵੀ ਸਿੱਧਾ। ਫਿਰ ਉਸ ਤੋਂ ਬਾਅਦ ਇੱਕ, ਦੋ, ਤਿੰਨ, ਤੀਸਰਾ ਕੁੰਡਾ ਜਿਹੜਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਠੀਕ ਹੈ। ਫਿਰ ਤਿੰਨ ਕੁੰਡਿਆਂ ਤੇ ਡਿਜ਼ਾਈਨ, ਇੱਕ, ਦੋ, ਤਿੰਨ। ਤੀਸਰਾ ਕੁੰਡਾ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਫਿਰ ਆਪਾਂ ਇਹ ਕੁੰਡਾ ਸਿੱਧਾ ਬਣਾ ਲੈਣਾ, ਥ੍ਰੈਡ ਅੱਗੇ ਕਰਕੇ ਦੂਸਰਾ ਸਿੱਧਾ ਬਣਾ ਲੈਣਾ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਪੂਰੇ ਹੋ ਜਾਂਦੇ। ਅੱਗੇ ਫਿਰ ਆਪਾਂ ਉਸੇ ਤਰ੍ਹਾਂ ਹੀ ਤੀਸਰਾ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਸੁੱਟਤਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਦੂਸਰਾ ਸਿੱਧਾ, ਠੀਕ ਹੈ। ਫਿਰ ਇੱਕ, ਦੋ, ਤਿੰਨ, ਤੀਸਰਾ ਕੁੰਡਾ ਹੈ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਪਹਿਲਾ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਦੂਸਰਾ ਸਿੱਧਾ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਜਿਹੜਾ ਹੈ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਦੂਸਰਾ ਕੁੰਡਾ ਸਿੱਧਾ, ਠੀਕ ਹੈ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਜਿਹੜਾ ਹੈ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਦੂਸਰਾ ਸਿੱਧਾ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਹੈ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਦੂਸਰਾ ਸਿੱਧਾ। ਲਾਸਟ ਵਾਲੇ ਹੁਣ ਦੋ ਕੁੰਡੇ ਮੇਰੇ ਕੋਲੇ ਵਾਧੂ ਆ। ਤੁਸੀਂ ਜੇਕਰ ਇੱਕ ਕੁੰਡਾ ਵਾਧੂ ਰੱਖਿਆ ਹੋਊਗਾ ਤਾਂ ਇੱਕ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਠੀਕ ਹੈ, ਸਿੱਧਾ। ਤੀਸਰੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੀ ਡਿਜ਼ਾਈਨ ਦੀ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਹੀ ਚਾਰ ਸਿਲਾਈਆਂ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ।
ਚੌਥੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਲੈਣੀ ਹੈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ, ਤਾਂ ਜੋ ਤੁਸੀਂ ਆਸਾਨੀ ਨਾਲ ਉਹਨਾਂ ਡਿਜ਼ਾਈਨਾਂ ਨੂੰ ਜਿਹੜਾ ਬਣਾ ਸਕੋ, ਕੋਈ ਤੁਹਾਨੂੰ ਮੁਸ਼ਕਲ ਨਾ ਆਵੇ, ਠੀਕ ਹੈ। ਚੌਥੀ ਸਿਲਾਈ ਸਾਰੀ ਕੰਪਲੀਟ ਹੋ ਗਈ ਆਪਣੀ। ਇਹੀ ਚਾਰ ਸਿਲਾਈਆਂ ਰਿਪੀਟ ਕਰਨੀਆਂ। ਡਿਜ਼ਾਈਨ ਜਦੋਂ ਤੁਸੀਂ ਦੁਬਾਰਾ ਸ਼ੁਰੂ ਕਰਨਾ ਹੈ ਤਾਂ ਉਸੇ ਤਰ੍ਹਾਂ ਦੇਖੋ, ਪਹਿਲੀ ਸਿਲਾਈ ਸਿੱਧੀ ਬਣਾ ਲੈਣੀ ਹੈ, ਦੂਸਰੀ ਸਿਲਾਈ ਉਲਟੀ ਬਣਾ ਲੈਣੀ ਹੈ, ਤੀਸਰੀ ਸਿਲਾਈ ਉਸੇ ਤਰ੍ਹਾਂ ਦੋ ਕੁੰਡੇ ਮੇਰੇ ਵਾਧੂ ਰੱਖੇ ਹੈ, ਦੋ ਸਿੱਧੇ ਬਣਾ ਲੈਣੇ। ਤਿੰਨ ਤਿੰਨ ਕੁੰਡਿਆਂ ਤੇ ਫਿਰ ਅੱਗੇ ਡਿਜ਼ਾਈਨ ਚੱਲਣਾ। ਤੀਸਰਾ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਫਿਰ ਜਿਹੜੇ ਦੋ ਕੁੰਡੇ ਰਹਿ ਜਾਂਦੇ ਇੱਕ ਸਿੱਧਾ ਥ੍ਰੈਡ ਅੱਗੇ ਕਰਕੇ ਦੂਸਰਾ ਸਿੱਧਾ, ਚੌਥੀ ਸਿਲਾਈ ਸਾਰੀ ਉਲਟੀ, ਠੀਕ ਹੈ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਤੇ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਠੀਕ ਹੈ। ਧੰਨਵਾਦ।